ਗੁਰੂ ਰਾਮਦਾਸ ਜੀ ਮਹਾਰਾਜ ਤੇ ਕਹਿੰਦੇ ਨੇ, ਤਿਸ ਕੋ ਲਾਗੇ ਗਾਲ ਤਿਸ ਮਾਤ ਕੀਜੇ ਮੈਂ ਤਿਨ ਵਿਧਵਾ ਕੀਜੇ ਮਹਿਤਾਰੀ। ਮੈਂ ਤੇ ਪੰਕਤੀਆਂ ਗੁਰੂ ਰਾਮਦਾਸ ਜੀ ਦੀਆਂ ਪੜ੍ਹ ਕੇ ਦੰਗ ਰਹਿ ਗਿਆ ਸੀ। ਠੀਕ ਹੈ, ਉਹ ਸ਼ਬਦ ਤੇ ਹੈ ਉਹਨਾਂ ਦਾ, ਜਿਨ੍ਹਾਂ ਹਰ ਹਿਰਦੇ ਨਾਮ ਨਾ ਬਸਿਓ, ਪਰ ਦੂਜੇ ਸ਼ਬਦ ਵਿੱਚ ਕਹਿੰਦੇ ਨੇ ਉਹਦੀ ਕੁੱਲ ਨੂੰ ਗਾਲ ਲੱਗਦੀ ਹੈ, ਬਿਹਤਰ ਹੈ ਉਹਦੀ ਮਾਂ ਬੇਵਾ ਕਿਉਂ ਨਹੀਂ ਹੋ ਗਈ ਇਸ ਨੂੰ ਜਨਮ ਦੇਣ ਤੋਂ ਪਹਿਲੇ। ਜੋ ਦੁਸ਼ਟ ਹੈ, ਬਹੁਤ ਹੈ, ਜ਼ਾਲਮ ਹੈ, ਕਸਾਈ ਹੈ। ਮੈਂ ਕਿਹਾ ਹੱਦ ਹੋ ਗਈ, ਇੰਨਾ ਕੋਮਲ ਹਿਰਦਾ, ਐਸੇ ਬਚਨ। ਤੇ ਜਿਹੜਾ ਹੁਣ ਰਸਤੇ ਦੇ ਵਿੱਚ ਕੰਡੇ ਖਲੇਰ ਦੇਵੇ ਜਿੱਥੋਂ ਅਸੀਂ ਲੰਘਣਾ ਹੈ, ਅਸੀਂ ਉਸ ਨੂੰ ਦੁਸ਼ਟ ਆਖਾਂਗੇ। ਕੁਛ ਮਨੁੱਖ ਕੰਡਿਆਂ ਦੀ ਤਰ੍ਹਾਂ ਹੀ ਆਉਂਦੇ ਨੇ, ਜਿੱਥੇ ਜਾਣਗੇ, ਜਿੱਧਰੋਂ ਲੰਘੇਗਾ, ਚੁੱਭਦੇ ਹੀ ਜਾਣਗੇ, ਬਸ ਕੰਡੇ ਹੀ ਹੁੰਦੇ ਨੇ, ਕੰਡੇ ਹੀ ਹੁੰਦੇ ਨੇ। ਇੱਕ ਸੱਚਾਈ ਹੈ। ਉਹਨੇ ਕਿਹਾ ਜਿਸ ਦਿਨ ਮਾਂ ਮਿਲੀ ਚਲਾ ਜਾਵਾਂਗਾ, ਫਿਰ ਮੇਰਾ ਭਟਕਣਾ ਮਿਟ ਜਾਏਗਾ, ਅਜੇ ਤੇ ਮੇਰੇ ਕੋਲ ਹੈ। ਇਸ ਤਰ੍ਹਾਂ ਦੇ ਮੈਂ ਆਪਣੀ ਜ਼ਿੰਦਗੀ 'ਚ ਸੈਂਕੜੇ ਦੇਖ ਚੁੱਕਿਆ। ਗਿਆਨੀ ਬਲਵਿੰਦਰ ਸਿੰਘ ਕੈਨੇਡਾ ਵਾਲੇ ਬੈਠੇ ਨੇ, ਇਹ ਸਿਆਟਲ ਦੀ ਗੱਲ ਹੈ। ਇੱਕ ਸੱਜਣ ਕਹਿਣ ਲੱਗਾ, ਸਟੇਜ ਦੇ ਉੱਤੇ ਦੋ ਬਾਬੇ ਕੌਣ ਬੈਠੇ ਨੇ? ਤੇ ਇਹ ਮੇਰੇ ਕੋਲ ਪੁੱਛਣ ਵਾਸਤੇ ਆ ਗਏ ਵੀ।